ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ, ਉਹਨਾਂ ਨੇ ਉੱਚੀਆਂ ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ। ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾਂ ਨਾ ਮਾਰੀਆਂ ਹੋਣ। ਸਾਡੇ ਤਾਂ ਧੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤੋਂ।
ਜੇ ਸਾਡੇ ਵਿੱਚੋਂ ਹੀ ਕੋਈ ਵਿਦਿਆਰਥਣ ਅੱਗੇ ਜਾ ਕੇ ਪੰਜਾਬ ਦਾ ਸੀਐਮ ਬਣਨਾ ਚਾਹਵੇ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਰਾਜਨੀਤੀ 'ਚ ਜਦੋਂ ਤੁਸੀਂ ਆਉਣਾ ਹੈ ਤਾਂ ਬਸ ਇਹ ਸੋਚ ਕੇ ਆਓ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤਾਂ ਲੋਕਾਂ ਦਾ ਪਿਆਰ ਤੁਹਾਡੇ ਪਿੱਛੇ ਪਿੱਛੇ ਆਊਗਾ ਜੀ।
ਕੰਪਿਊਟਰ ਸਾਇੰਸ ਚੂਜ਼ ਕਰਨ ਲਈ ਪੇਰੈਂਟਸ ਨੂੰ ਦੱਸਿਆ ਤਾਂ ਉਹ ਮੇਰੇ ਨਾਲ ਬਿਲਕੁਲ ਵੀ ਐਗਰੀ ਨਹੀਂ ਕਰ ਰਹੇ ਸੀ, ਕਿਉਂਕਿ ਕੰਪਿਊਟਰ ਸਟੂਡੈਂਟ ਦੀ ਪਲੇਸਮੈਂਟ ਪੰਜਾਬ ਤੋਂ ਬਾਹਰ ਹੁੰਦੀ ਹੈ।
ਤਾਂ ਤੁਸੀਂ ਬਿਲਕੁਲ ਪੜ੍ਹਾਈ ਮੈਰਿਟ ਤੇ ਪੂਰੀ ਕਰੋ, ਟੌਪ ਤੇ ਆਓ, ਜੌਬ ਹੈ ਜਾਂ ਜਿਹੜੀ ਕੁਰਸੀ ਹੈ ਉਹ ਤੁਹਾਡੇ ਘਰੇ ਕੁੰਡਾ ਖੜਕਾਊਗੀ।
ਜੋ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਪਿੰਡਾਂ ਦੇ ਵਿੱਚ ਪਹਿਲ ਪ੍ਰੋਗਰਾਮ ਬਣਾਇਆ ਹੈ, ਜੋ ਕਿ ਬਹੁਤ ਵਧੀਆ ਹੈ ਅਤੇ ਬਹੁਤ ਸਾਰੀਆਂ ਔਰਤਾਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ।
ਸਾਡਾ ਉਹ ਕਾਮਯਾਬ ਰਿਹਾ। ਕਿਸਾਨ ਵੀਰ ਖੇਤੋਂ ਆਉਣ, ਮਜ਼ਦੂਰ ਆਪਣੀ ਦਿਹਾੜੀ ਕਰਕੇ ਆਵੇ, ਤਾਂ ਆਉਂਦਿਆਂ ਨੂੰ ਉਹਦੀ ਮਾਂ ਭੈਣ ਘੱਟੋ ਘੱਟ ਇੱਕ ਦਿਨ ਦਾ 2500 ਤੋਂ 5000 ਰੁਪਇਆ ਕਮਾ ਕੇ ਬੈਠੀ ਹੋਵੇ, ਤਾਂ ਕਿ ਉਹਦੀ ਕਬੀਲਦਾਰੀ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਪਵੇ। ਸੋ ਸਾਡੀ ਟਰਨਓਵਰ ਜਿਹੜੀ ਆ ਕਰੋੜਾਂ ਚਲੀ ਗਈ। ਸੋ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ? ਤੁਸੀਂ ਰੋਲ ਮਾਡਲ ਬਣੋ, ਸਰਕਾਰਾਂ ਤੁਹਾਡੇ ਨਾਲ ਨੇ। ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ, ਰੋਣ ਲੱਗ ਗਈਆਂ। ਮੈਂ ਕਿਹਾ ਕੀ ਹੋ ਗਿਆ ਦੱਸੋ? ਉਹ ਕਹਿੰਦੇ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਦੇ ਹਾਂ, ਅਸੀਂ ਰਿਟਨ ਟੈਸਟ ਪਾਸ ਕਰ ਲੈਂਦੇ ਹਾਂ, ਅਸੀਂ ਜਿਹੜਾ ਫਿਜ਼ੀਕਲ ਟੈਸਟ ਹੈ ਉਹ 'ਚੋਂ ਫੇਲ ਹੋ ਜਾਂਦੇ। ਮੈਂ ਕਿਉਂ? ਕਹਿੰਦੇ ਜੀ ਪੁਰਾਣੇ ਰੂਲ ਬਣਾ ਰੱਖੇ ਨੇ, ਉਨਾ ਹੀ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ, 60 ਕਿਲੋ ਦੀ ਬੋਰੀ ਚੱਕ ਕੇ ਹੀ ਮੁੰਡਿਆਂ ਨੇ ਭੱਜਣਾ। ਮੈਂ ਅਫਸਰ ਬੁਲਾਏ, ਅਸੀਂ ਉਹ ਰੂਲ ਦੇ ਵਿੱਚ ਅਮੈਂਡਮੈਂਟ ਕੀਤੀ, ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ, ਉਹਦੇ ਵਿੱਚ ਅਮੈਂਡਮੈਂਟ ਕੀਤੀ ਹੈ। ਇੱਕ ਤਾਂ 40 ਕਿਲੋ ਕਰਤਾ ਭਾਰ ਜਿਹੜਾ 60 ਸੀ, ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ, ਉਹ 5 ਫੁੱਟ 3 ਇੰਚ ਕਰਤਾ, ਜੋ ਪੁਲਿਸ ਦੇ ਨਾਲ ਮੈਚ ਕਰਤਾ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ ਵਿੱਚ ਫਾਇਰ ਬ੍ਰਿਗੇਡ 'ਚ ਕੁੜੀਆਂ ਹੋਣਗੀਆਂ। ਕਿਸੇ ਸੂਬੇ 'ਚ ਕੁੜੀਆਂ ਫਾਇਰ ਬ੍ਰਿਗੇਡ 'ਚ ਨਹੀਂ ਹੈਗੀਆਂ।